ਝੀਲਾਂ ਤੇ ਸੈਰ ਕਰਨ ਵਾਲਾ ਐਮਐਲਏ ਨਹੀਂ, ਮੈਂ ਲੋਕਾਂ ਦੇ ਵਿੱਚ ਰਹਿ ਕੇ ਜੋ ਮੈਂ ਉਹਨਾਂ ਨੂੰ ਕਮਿਟਮੈਂਟ ਕੀਤੀ ਵੀ ਤੁਹਾਡਾ ਦੁੱਖ ਸੁੱਖ ਦਾ ਸਾਥੀ ਬਣ ਕੇ ਤੁਹਾਡੇ ਵਿੱਚ ਰਹਿ ਕੇ ਤੁਹਾਡੀ ਸੇਵਾ ਕਰੂੰਗਾ।
ਇਹ ਕਾਲਾ ਢਿੱਲੋਂ ਦੀ ਜਿੱਤ ਹੈ ਜਾਂ ਸਰਕਾਰ ਦੀ ਹਾਰ ਹੈ?
ਦੇਖੋ, ਇਹ ਇੱਥੋਂ ਦੇ ਲੋਕਾਂ ਦੀ ਜਿੱਤ ਹੈ। ਮੈਂ ਕਿਹਾ ਚਲੋ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ, ਉਹਨਾਂ ਨੇ ਬਹੁਤ ਹੈਲਥੀ ਕੰਪੀਟੀਸ਼ਨ ਦਿੱਤਾ ਹੈ। ਮੈਂ ਕਿਸੇ ਨੂੰ ਡਿਗਰੇਟ ਨਹੀਂ ਕਰਨਾ ਚਾਹੁੰਦਾ, ਉਹ ਵੀ ਸਾਡੇ ਸਤਿਕਾਰਯੋਗ ਸਾਥੀ ਨੇ।
ਜਦੋਂ ਵੀ ਕੋਈ ਆਪਣਾ ਸਾਥੀ, ਖਾਸ ਤੌਰ ਤੇ ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਸਿਪਾਹੀ ਨੂੰ ਜਦੋਂ ਕੋਈ ਐਸਾ ਮੌਕਾ ਮਿਲਦਾ ਤਾਂ ਮਨ ਦੇ ਵਿੱਚ ਬੜੀ ਖੁਸ਼ੀ ਹੁੰਦੀ ਹੈ। ਔਰ ਗੱਡੀ ਚਲਾਉਣਾ ਔਰ ਲੈ ਕੇ ਜਾਣਾ ਔਰ ਅਸੀਂ ਘਰ ਜਾ ਕੇ ਜੋ ਸਰਟੀਫਿਕੇਟ ਮਿਲਿਆ ਉਹਨੂੰ ਦਿਖਾਣਾ, ਇਹ ਇੱਕ ਬਹੁਤ ਅੱਡ ਤਰ੍ਹਾਂ ਦੀ ਫੀਲਿੰਗ ਹੁੰਦੀ ਹੈ ਔਰ ਬੜੀ ਖੁਸ਼ੀ ਦਾ ਮਹਿਸੂਸ ਹੋ ਰਹੀ ਹੈ।
ਤਾਂ ਇਹ ਤਸਵੀਰਾਂ ਬਰਨਾਲਾ ਦੇ ਵਿੱਚੋਂ ਦੇਖ ਰਹੇ ਹੋ ਤੁਸੀਂ। ਕਾਲਾ ਢਿੱਲੋਂ ਕਾਂਗਰਸ ਪਾਰਟੀ ਦੇ ਨਵੇਂ ਵਿਧਾਇਕ ਚੁਣੇ ਗਏ ਆ, ਬਰਨਾਲਾ ਹਲਕੇ ਚੋਂ ਚੋਣ ਜਿੱਤੀ ਹੈ, ਜਿਸ ਤੋਂ ਬਾਅਦ ਵਿਜੇਇੰਦਰ ਸਿੰਗਲਾ ਜੋ ਸਾਬਕਾ ਮੰਤਰੀ ਨੇ, ਸਾਬਕਾ ਐਮਪੀ ਨੇ, ਸਾਬਕਾ ਵਿਧਾਇਕ ਨੇ, ਉਹ ਖੁਦ ਗੱਡੀ ਚਲਾ ਰਹੇ ਨੇ ਤੇ ਦੂਜੇ ਪਾਸੇ ਜੇਤੂ ਉਮੀਦਵਾਰ, ਜੇਤੂ ਵਿਧਾਇਕ ਕਾਲਾ ਢਿੱਲੋਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਰਨਾਲਾ ਦੀਆਂ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ।
ਨਿਕਲੀ ਹੈ ਬਰਨਾਲੇ ਹਲਕੇ ਤੋਂ।
ਸਿੰਗਲਾ ਸਾਹਿਬ, ਤੁਸੀਂ ਗੱਡੀ ਚਲਾਉਂਦੇ ਹੋ, ਅੱਜ ਨਵੇਂ ਵਿਧਾਇਕ ਚੁਣੇ ਗਏ ਨੇ, ਤੁਸੀਂ ਇੱਥੇ ਤੱਕ ਗੱਡੀ ਚਲਾ ਕੇ ਪਹਿਲਾਂ ਲੈ ਕੇ ਆਏ ਤੇ ਅੱਜ ਜਿੱਤ ਤੋਂ ਬਾਅਦ ਘਰ ਲਿਜਾ ਰਹੇ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ?
ਜਦੋਂ ਵੀ ਕੋਈ ਆਪਣਾ ਸਾਥੀ, ਖਾਸ ਤੌਰ ਤੇ ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਸਿਪਾਹੀ ਨੂੰ ਜਦੋਂ ਕੋਈ ਐਸਾ ਮੌਕਾ ਮਿਲਦਾ ਤਾਂ ਮਨ ਦੇ ਵਿੱਚ ਬੜੀ ਖੁਸ਼ੀ ਹੁੰਦੀ ਹੈ। ਔਰ ਗੱਡੀ ਚਲਾਉਣਾ ਔਰ ਲੈ ਕੇ ਜਾਣਾ ਔਰ ਅਸੀਂ ਘਰ ਜਾ ਕੇ ਜੋ ਸਰਟੀਫਿਕੇਟ ਮਿਲਿਆ ਉਹਨੂੰ ਦਿਖਾਣਾ, ਇਹ ਇੱਕ ਬਹੁਤ ਅੱਡ ਤਰ੍ਹਾਂ ਦੀ ਫੀਲਿੰਗ ਹੁੰਦੀ ਹੈ ਔਰ ਬੜੀ ਖੁਸ਼ੀ ਦਾ ਮਹਿਸੂਸ ਹੋ ਰਹੀ ਹੈ।
ਆਪਣੀ ਚੋਣ ਸਮਝ ਕੇ ਲੜੇ ਤੁਸੀਂ, ਲਗਾਤਾਰ ਪ੍ਰਚਾਰ ਕੀਤਾ, ਇੰਨੇ ਦਿਨ ਇੱਥੇ ਰਹੇ।
ਜਦੋਂ ਮਿਹਨਤ ਕਰਨੀ ਹੋਵੇ, ਜਦ ਤੱਕ ਆਪਣੀ ਸਮਝ ਕੇ ਨਾ ਲੜੋ ਤਦ ਤੱਕ ਲੜੀ ਨਹੀਂ ਜਾਂਦੀ।
ਠੀਕ ਹੈ। ਤਾਂ ਇਹ ਕਾਂਗਰਸ ਪਾਰਟੀ ਦੇ ਲੀਡਰ ਨੇ ਵਿਜੇਇੰਦਰ ਸਿੰਗਲਾ, ਜਿਨ੍ਹਾਂ ਨੇ ਲਗਾਤਾਰ ਇਸ ਹਲਕੇ ਦੇ ਵਿੱਚ ਪ੍ਰਚਾਰ ਕੀਤਾ ਹੈ। ਦੂਸਰੇ ਪਾਸੇ ਕਾਲਾ ਢਿੱਲੋਂ ਨੇ, ਉਹਨਾਂ ਨਾਲ ਬਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਾਲਾ ਢਿੱਲੋਂ ਜੀ, ਜੋ ਵਿਧਾਇਕ ਚੁਣੇ ਗਏ ਨੇ, ਵਿਧਾਇਕ ਸਾਹਿਬ, ਤੁਹਾਨੂੰ ਮੁਬਾਰਕਾਂ।
Thank you. ਆ ਜਾਓ ਘਰੇ, ਆ ਜਾਓ। Thank you brother, ਤੁਹਾਡੀਆਂ ਮੁਬਾਰਕਾਂ। ਤੁਹਾਡੇ ਵਰਗੇ ਸਾਥੀਆਂ ਨੇ ਬਹੁਤ ਸਾਥ ਦਿੱਤਾ, ਪਿਆਰ ਦਿੱਤਾ, ਤਾਂ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਮੁੱਚੀ ਪ੍ਰੈਸ ਦਾ ਤੁਹਾਡਾ ਧੰਨਵਾਦ ਕਰਦਾ।
ਕਿਵੇਂ ਦੇਖਦੇ ਹੋ ਨਤੀਜਾ, ਕਿਉਂਕਿ ਜਿੱਥੇ ਤਿੰਨ ਸੀਟਾਂ ਕਾਂਗਰਸ ਹਾਰ ਗਈ, ਤੁਸੀਂ ਬਰਨਾਲੇ ਦੇ ਵਿੱਚ ਝੰਡੇ ਗੱਡ ਤੇ ਜਿਹੜੀ ਰਾਜਧਾਨੀ ਮੰਨਦੇ ਸੀ ਝਾੜੂ ਵਾਲੇ?
ਦੇਖੋ, ਰਾਜਧਾਨੀ ਜੋ ਮੈਂ ਇੱਥੋਂ ਦੀ ਗੱਲ ਕਰ ਸਕਦਾ ਇਕੱਲੇ, ਤੇ ਜਿਹੜੀ ਇਹ ਇੱਕ ਬੜੀ ਵੱਡੀ ਜਿਹੜੀ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਉੱਥੋਂ ਦੇ ਲੋਕਾਂ ਨਾਲ, ਤਾਂ ਉਹ ਵਾਅਦਾ ਖਿਲਾਫੀ ਦਾ ਕਾਰਨ ਹੈ ਜਾਂ ਇੱਥੋਂ ਦੇ ਜਿਹੜੇ ਸਾਡੇ ਵਰਕਰ ਸੀ ਉਹਨਾਂ ਨੂੰ ਇੱਕ ਵਰਕਰ ਨੂੰ ਟਿਕਟ ਮਿਲਣ ਕਰਕੇ ਉਹਨਾਂ 'ਚ ਇੱਕ ਉਤਸ਼ਾਹ, ਇੱਕ ਜੋਸ਼ ਸੀ ਵੀ ਇੱਕ ਜਿਹੜਾ ਸਾਡਾ ਲੋਕਲ ਆਗੂ ਤੇ ਇੱਕ ਆਮ ਮੁੰਡਾ ਜਿਹਨੂੰ ਅਸੀਂ ਅੱਗੇ ਲੈ ਕੇ ਆਈਏ, ਤੇ ਜਿਹੜਾ ਇਹ ਜਿੱਤ ਦਾ ਕਾਰਨ ਆ ਸਾਡਾ।
ਉਹ ਕਹਿੰਦੇ 35 ਸਾਲਾਂ ਬਾਅਦ ਮਸਾਂ ਕਨੈਕਸ਼ਨ ਜੁੜਿਆ, ਤੋੜ ਨਾ ਦਿਓ, ਤੋੜਤਾ ਲੋਕਾਂ ਨੇ।
ਦੇਖੋ, ਲੋਕਾਂ ਨੇ ਦੇਖ ਲਿਆ ਵੀ 2.75 ਸਾਲਾਂ ਦੇ ਵਿੱਚ ਕੁਝ ਨਹੀਂ ਹੋਇਆ, ਆਲ ਕਮਿਟਮੈਂਟ ਸਭ ਫੇਲ ਹੋਈਆਂ ਜਿੰਨੀਆਂ ਵੀ ਕੀਤੀਆਂ, ਤੇ ਜਿਹੜੀ ਲਾ ਐਂਡ ਆਰਡਰ ਦੇ ਹਾਲਾਤ ਮਾੜੇ ਨੇ, ਅਸੀਂ ਘਰਾਂ 'ਚ ਸੁਰੱਖਿਅਤ ਨਹੀਂ, ਅਸੀਂ ਆਪਣੀ ਦੁਕਾਨਾਂ ਤੇ ਸੁਰੱਖਿਅਤ ਨਹੀਂ, ਤੇ ਜਿਹੜੀ ਭ੍ਰਿਸ਼ਟਾਚਾਰ ਕਹਿੰਦੇ ਜੀ ਵੀ ਮਤਲਬ ਦੀ ਗੱਲ ਕਰਦੇ ਸੀਗੇ ਵੀ ਕੱਟੜ ਇਮਾਨਦਾਰ ਦੀ ਗੱਲ ਕਰਦੇ ਸੀ, ਅੱਜ ਭ੍ਰਿਸ਼ਟਾਚਾਰ ਚਰਮ ਸੀਮਾ ਦੇ ਉੱਤੇ ਆ। ਤੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਮੈਨੂੰ ਅਜੇ ਅਸੀਂ ਅੱਗੇ ਮੈਂ ਜਿਹੜਾ ਇਹ ਸਾਰੇ ਮੁੱਦੇ ਉਠਾਊਂਗਾ ਲੋਕਾਂ।
ਇਹ ਕਾਲਾ ਢਿੱਲੋਂ ਦੀ ਜਿੱਤ ਹੈ ਜਾਂ ਸਰਕਾਰ ਦੀ ਹਾਰ ਹੈ?
ਦੇਖੋ, ਇਹ ਇੱਥੋਂ ਦੇ ਲੋਕਾਂ ਦੀ ਜਿੱਤ ਹੈ। ਮੈਂ ਕਿਹਾ ਚਲੋ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ, ਉਹਨਾਂ ਨੇ ਬਹੁਤ ਹੈਲਥੀ ਕੰਪੀਟੀਸ਼ਨ ਦਿੱਤਾ ਹੈ। ਮੈਂ ਕਿਸੇ ਨੂੰ ਡਿਗਰੇਟ ਨਹੀਂ ਕਰਨਾ ਚਾਹੁੰਦਾ, ਉਹ ਵੀ ਸਾਡੇ ਸਤਿਕਾਰਯੋਗ ਸਾਥੀ ਨੇ ਤੇ ਵਧੀਆ ਉਹਨਾਂ ਨੇ ਕੰਪੀਟੀਸ਼ਨ ਦਿੱਤਾ। ਮੈਂ ਉਹਨਾਂ ਨੂੰ ਵੀ ਇਸ ਗੱਲ ਦੀ ਹੈਲਥੀ ਕੰਪੀਟੀਸ਼ਨ ਦੀ ਮੁਬਾਰਕ ਦਿੰਦਾ ਵਾਂ।
ਕਾਲਾ ਢਿੱਲੋਂ ਮੁੱਦੇ ਚੁੱਕੂ ਹੁਣ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ
ਜੋ ਵੀ ਮੁੱਦੇ ਹੋ ਗਏ, ਮੈਂ ਝੀਲਾਂ ਤੇ ਸੈਰ ਕਰਨ ਵਾਲਾ ਐਮਐਲਏ ਨਹੀਂ, ਮੈਂ ਲੋਕਾਂ ਦੇ ਵਿੱਚ ਰਹਿ ਕੇ ਜੋ ਮੈਂ ਉਹਨਾਂ ਨੂੰ ਕਮਿਟਮੈਂਟ ਕੀਤੀ ਵੀ ਤੁਹਾਡਾ ਦੁੱਖ ਸੁੱਖ ਦਾ ਸਾਥੀ ਬਣ ਕੇ ਤੁਹਾਡੇ ਵਿੱਚ ਰਹਿ ਕੇ ਤੁਹਾਡੀ ਸੇਵਾ ਕਰੂੰਗਾ। ਉਹਨਾਂ ਦੀਆਂ ਜੋ ਵੀ ਸਮੱਸਿਆਵਾਂ ਹੋਣਗੀਆਂ, ਉਹਨੂੰ ਮੈਂ ਆਪਣੀ ਲੀਡਰਸ਼ਿਪ ਦੇ ਨਾਲ, ਸਹਿਯੋਗ ਦੇ ਨਾਲ ਮੈਂ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗਾ।
ਤਾਂ ਇਹ ਸਨ ਕਾਲਾ ਢਿੱਲੋਂ ਜੋ ਨਵੇਂ ਵਿਧਾਇਕ ਚੁਣੇ ਗਏ ਨੇ ਵਿਧਾਨ ਸਭਾ ਹਲਕਾ ਬਰਨਾਲਾ ਦੇ ਵਿੱਚੋਂ, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਉਹ ਇਸ ਹਲਕੇ ਦੀਆਂ ਤੇ ਪੰਜਾਬ ਦੀਆਂ ਸਮੱਸਿਆਵਾਂ ਨੂੰ ਚੁੱਕਣਗੇ ਵਿਧਾਨ ਸਭਾ ਦੇ ਵਿੱਚ। ਅਤੇ ਆਮ ਆਦਮੀ ਪਾਰਟੀ ਦੀ ਰਾਜਧਾਨੀ ਜੋ ਮੰਨੀ ਜਾਂਦੀ ਸੀ ਬਰਨਾਲਾ ਤੇ ਸੰਗਰੂਰ, ਉਸ ਦੇ ਵਿੱਚੋਂ ਇਹ ਜਿੱਤ ਬਹੁਤ ਵੱਡੇ ਅਰਥ ਇਸ ਦੇ ਨਿਕਲਦੇ ਨੇ, ਕਿਉਂਕਿ ਲਗਾਤਾਰ ਮੀਤ ਹੇਅਰ ਵਿਕਾਸ ਦੇ ਨਾਂ ਤੇ ਵੋਟਾਂ ਮੰਗਦੇ ਸੀ, ਪਰ ਅੱਜ ਇਸ ਹਲਕੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।